ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਤਾਜ਼ਾ ਸੁਰਖੀਆਂ ਤੇ। ਏਅਰ ਕੈਨੇਡਾ ਦੀ ਹੜਤਾਲ ਜਾਰੀ, ਸੰਘੀ ਹੁਕਮਾਂ ਦੀ ਕੀਤੀ ਉਲੰਘਣਾ। ਫੈਡਰਲ ਨੌਕਰੀ ਮੰਤਰੀ ਪੈਟੀ ਹਾਜਦੂ ਦਾ ਨਿਰਦੇਸ਼, ਹੜਤਾਲ ਮੁਕਾਉਣ ਲਈ ਆਰਬਿਟ੍ਰੇਸ਼ਨ ਦਾ ਦਿੱਤਾ ਆਦੇਸ਼। ਯੂਐਸ ਕੈਨੇਡਾ ਬਾਰਡਰ ਤੇ ਕੋਕੇਨ ਕਾਬੂ, ਪੰਜਾਬੀ ਨੌਜਵਾਨ ਤੇ ਚੱਲਿਆ ਮੁਕੱਦਮਾ। ਬੈਟਲ ਰਿਵਰ ਕ੍ਰੋਫੋਰਡ ਦੀਆਂ ਚੋਣਾਂ ਅੱਜ, ਪੋਲੀਏਵ ਲਈ ਚੋਣਾਂ ਜਿੱਤਣਾ ਹੋਇਆ ਔਖਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਏਅਰ ਕੈਨੇਡਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਏਅਰ ਕੈਨੇਡਾ ਸੋਮਵਾਰ ਸ਼ਾਮ ਨੂੰ ਉਡਾਨਾਂ ਮੁੜ ਸ਼ੁਰੂ ਕਰਨ ਦੀ ਯੋਜਨਾ ਬਣਾ ਰਿਹਾ ਹੈ, ਕਿਉਂਕਿ ਯੂਨੀਅਨ ਹੜਤਾਲ ਦੇ ਉੱਤੇ ਹੈ। ਸੰਘੀ ਹੁਕਮਾਂ ਦੀ ਉਲੰਘਣਾ ਕਰਨ ਦੇ ਵੀ ਦੋਸ਼ ਲੱਗੇ ਨੇ। ਏਅਰ ਕੈਨੇਡਾ ਨੂੰ ਆਖਿਆ ਗਿਆ ਸੀ ਕਿ ਉਹ ਆਪਣੇ ਕੰਮ ਦੇ ਉੱਤੇ ਵਾਪਸ ਆਉਣ, ਪਰ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਆਪਣੀ ਜ਼ਿੱਦ ਦੇ ਉੱਤੇ ਅੜੇ ਹੋਏ ਨੇ। ਏਅਰ ਕੈਨੇਡਾ ਨੇ ਐਤਵਾਰ ਨੂੰ ਸੇਵਾ ਮੁੜ ਸ਼ੁਰੂ ਕਰਨ ਦੀਆਂ ਯੋਜਨਾਵਾਂ ਨੂੰ ਰੱਦ ਕਰ ਦਿੱਤਾ, ਜਦੋਂ ਹੜਤਾਲੀ ਫਲਾਈਟ ਅਟੈਂਡੈਂਟਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਸੀ ਕਿ ਇਹ ਸੰਘੀ ਸਰਕਾਰ ਦੇ ਹੁਕਮ ਦੀ ਉਲੰਘਣਾ ਕਰੇਗੀ ਤੇ ਉਹ ਆਪਣੀਆਂ ਨੌਕਰੀਆਂ ਤੇ ਵਾਪਸ ਜਾਣ। ਇਸ ਦੀ ਬਜਾਏ ਮੌਂਟਰੀਅਲ ਆਧਾਰਿਤ ਏਅਰਲਾਈਨ ਨੇ ਆਖਿਆ ਹੈ ਕਿ ਉਹ ਹੁਣ ਸੋਮਵਾਰ ਸ਼ਾਮ ਨੂੰ ਉਡਾਨਾਂ ਮੁੜ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਹਾਲਾਂਕਿ Canadian Union of Public Employees ਦੇ ਕਰਜ਼ਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉਹਨਾਂ ਦਾ ਸ਼ਨੀਵਾਰ ਤੜਕੇ ਸ਼ੁਰੂ ਹੋਏ ਵਾਕਆਊਟ ਨੂੰ ਖਤਮ ਕਰਨ ਦਾ ਕੋਈ ਇਰਾਦਾ ਨਹੀਂ, ਜੋ ਗੱਲਬਾਤ ਕੀਤੇ ਸਮੂਹਿਕ ਸਮਝੌਤੇ ਤੋਂ ਬਿਨਾਂ ਹੈ। ਐਤਵਾਰ ਸਵੇਰੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਸੰਘੀ ਨੌਕਰੀ ਮੰਤਰੀ ਪੈਟੀ ਹਾਸ਼ਡੂ ਦੇ ਆਦੇਸ਼ ਤੋਂ ਬਾਅਦ ਏਅਰਲਾਈਨ ਤੇ ਹੜਤਾਲੀ ਫਲਾਈਟ ਅਟੈਂਡੈਂਟਸ ਨੂੰ ਸਾਰੀਆਂ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਜ਼ ਉਡਾਨਾਂ ਦੇ ਲਈ ਸੇਵਾ ਸੰਚਾਲਨ ਮੁੜ ਸ਼ੁਰੂ ਕਰਨ ਦਾ ਆਦੇਸ਼ ਦਿੱਤਾ ਸੀ। ਮੰਤਰੀ ਨੇ ਧਿਰਾਂ ਨੂੰ ਕੰਮ ਮੁੜ ਸ਼ੁਰੂ ਕਰਨ ਤੇ ਮੌਜੂਦਾ ਸਮੂਹਿਕ ਸਮਝੌਤੇ ਦੀਆਂ ਸ਼ਰਤਾਂ ਨੂੰ ਵਧਾਉਣ ਦਾ ਹੁਕਮ ਦਿੱਤਾ, ਜਦ ਕਿ ਇੱਕ ਆਰਬਿਟਰੇਟਰ ਦੁਆਰਾ ਇੱਕ ਨਵਾਂ ਨਿਰਧਾਰਿਤ ਨਹੀਂ ਕੀਤਾ ਜਾਂਦਾ। ਇਹ ਆਦੇਸ਼ ਐਤਵਾਰ ਦੁਪਹਿਰ ਦੋ ਵਜੇ ਲਾਗੂ ਹੋਣ ਲਈ ਨਿਰਧਾਰਿਤ ਕੀਤਾ ਗਿਆ ਸੀ, ਪਰ ਜਿਵੇਂ ਹੀ ਸਮਾਂ ਸੀਮਾ ਆਈ ਤੇ ਗਈ, ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਬਾਹਰ ਇਕੱਠੇ ਹੋਏ ਕਰਮਚਾਰੀ ਆਪਣੀ ਜਗ੍ਹਾ ਤੇ ਰਹੇ ਤੇ ਨਾਅਰੇਬਾਜ਼ੀ ਕੀਤੀ। ਮੈਨੂੰ ਦੋਸ਼ ਨਾ ਦਿਓ, ਏਅਰ ਕੈਨੇਡਾ ਨੂੰ ਦੋਸ਼ ਦਿਓ। ਸੀ ਯੂ ਪੀ ਦੇ ਰਾਸ਼ਟਰੀ ਪ੍ਰਧਾਨ ਮਾਰਕ ਹੈਂਕੌਕ ਨੇ ਕਿਹਾ ਕਿ ਸਾਡੇ ਮੈਂਬਰ ਹਾਰ ਮੰਨਣ ਤੇ ਕੰਮ ਤੇ ਵਾਪਸ ਜਾਣ ਤੋਂ ਇਨਕਾਰ ਕਰ ਰਹੇ ਨੇ। At the end of the day ਅਸੀਂ ਇੱਥੇ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ। ਕਾਨੂੰਨ ਗਲਤ ਹੈ, ਸਰਕਾਰ ਗਲਤ ਹੈ, ਕੰਪਨੀ ਗਲਤ ਹੈ ਅਤੇ ਅਸੀਂ ਇਹਨਾਂ ਕਾਮਿਆਂ ਲਈ ਜਿੰਨਾ ਚਿਰ ਇਹ ਲੈਂਦੇ ਰਹਾਂਗੇ ਖੜੇ ਹੋਣ ਲਈ ਤਿਆਰ ਹਾਂ। ਹਾਜਦੂ ਨੇ ਕੈਨੇਡਾ ਲੇਬਰ ਕੋਡ ਦੀ ਧਾਰਾ ਇੱਕ ਸੌ ਸੱਤ ਦੇ ਤਹਿਤ ਇਹ ਆਦੇਸ਼ ਦਿੱਤਾ ਕਿ ਉਦਯੋਗਿਕ ਸ਼ਾਂਤੀ ਨੂੰ ਸੁਰੱਖਿਅਤ ਕਰਨ ਲਈ ਇੱਕ ਪਾਸੜ ਕਾਰਵਾਈ ਕਰਨ ਦੀ ਆਗਿਆ ਦਿੱਤੀ ਜਾਂਦੀ ਹੈ। ਹਾਲ ਹੀ ਦੇ ਮਾਮਲਿਆਂ ਦੇ ਉਲਟ ਸੰਘੀ ਸਰਕਾਰ ਨੇ ਹੜਤਾਲ ਦੀਆਂ ਕਾਰਵਾਈਆਂ ਨੂੰ ਜਲਦੀ ਖਤਮ ਕਰਨ ਲਈ ਪ੍ਰਕਿਰਿਆ ਦੀ ਵਰਤੋਂ ਕੀਤੀ ਸੀ। ਇਸ 'ਚ ਰੇਲਵੇ, ਬੰਦਰਗਾਹਾਂ ਅਤੇ ਕੈਨੇਡਾ ਪੋਸਟ ਨਾਲ ਸੰਬੰਧਿਤ ਲੇਬਰ ਵਿਵਾਦ ਸ਼ਾਮਲ ਨੇ। ਫਲਾਈਟ ਅਟੈਂਡੈਂਟ ਯੂਨੀਅਨ ਵੱਲੋਂ ਮੌਜੂਦਾ ਆਦੇਸ਼ ਦੀ ਪਾਲਣਾ ਕਰਨ ਤੋਂ ਇਨਕਾਰ ਕਰਨਾ ਔਟਵਾ ਦੀ ਬੌਖਲਾਹਟ ਕਹਿ ਕੇ ਲਿਬਰਲ ਸਰਕਾਰ ਲਈ ਇੱਕ ਰਾਜਨੀਤਿਕ ਸੰਕਟ ਪੈਦਾ ਕਰ ਸਕਦਾ ਹੈ।
ਇਹ ਬਿਲਕੁਲ ਸਪਸ਼ਟ ਨਹੀਂ ਹੈ ਕਿ ਇੱਕ ਲੇਬਰ ਦਲਦਲ, ਜਿਸ ਨੇ ਦੁਨੀਆ ਭਰ ਦੇ ਯਾਤਰੀਆਂ ਤੇ ਆਪਣੀ ਛਾਪ ਛੱਡੀ ਹੈ, ਉਸ ਨੂੰ ਕਿਵੇਂ ਹੱਲ ਕੀਤਾ ਜਾਵੇ। ਜਿੱਥੋਂ ਤੱਕ ਯਾਤਰੀਆਂ ਲਈ ਜਿਨ੍ਹਾਂ ਦੀਆਂ ਯੋਜਨਾਵਾਂ ਅਨਿਸ਼ਚਿਤਤਾ ਦੇ ਵਿੱਚ ਸੁੱਟੀਆਂ ਗਈਆਂ ਨੇ, ਯੂਨੀਅਨ ਅਤੇ ਆਟਵਾ ਵਿਚਾਲੇ ਰੁਕਾਵਟ ਨੇ ਉਹਨਾਂ ਦੇ ਗਰਮੀਆਂ ਦੇ ਅਖੀਰਲੇ ਯਾਤਰਾ ਦੇ ਸੁਪਨੇ ਨੂੰ ਹੋਰ ਵੀ ਵਿਗਾੜ ਦਿੱਤਾ। ਦੁਨੀਆ ਭਰ ਦੇ ਯਾਤਰੀ ਉਡਾਨਾਂ ਲੱਭਣ ਲਈ ਬਹੁਤ ਪਰੇਸ਼ਾਨ ਸੀ, ਕਿਉਂਕਿ ਪੂਰੇ ਹਫ਼ਤੇ ਦੇ ਅੰਤ 'ਚ ਨੌਕਰੀ ਦੀ ਕਾਰਵਾਈ ਦੀ ਕਿਸਮਤ ਬਦਲ ਗਈ। ਐਤਵਾਰ ਸ਼ਾਮ ਤੱਕ ਬੰਦ ਹੋਣ ਕਾਰਨ ਲਗਭਗ ਪੰਜ ਲੱਖ ਯਾਤਰੀਆਂ ਦੀਆਂ ਯੋਜਨਾਵਾਂ 'ਚ ਵਿਘਨ ਪਿਆ ਅਤੇ ਉਹ ਹੋਰ ਏਅਰਲਾਈਨਾਂ ਤੇ ਵਧਦੀਆਂ ਕੀਮਤਾਂ ਦੇ ਆਪਸ਼ਨਲ ਉਡਾਨਾਂ ਦੀ ਘਟਦੀ ਗਿਣਤੀ ਨੂੰ ਸ਼ੁਰੂ ਕਰਨ ਲਈ ਭੱਜੇ। ਇਸ ਬਾਰੇ ਕੋਈ ਸਪਸ਼ਟਤਾ ਨਹੀਂ ਸੀ ਕਿ ਏਅਰ ਕੈਨੇਡਾ ਦੁਬਾਰਾ ਕਦੋਂ ਸ਼ੁਰੂ ਹੋਵੇਗਾ। ਕੰਪਨੀ ਤੇ ਯੂਨੀਅਨ ਦੋ ਮੁੱਖ ਖੇਤਰਾਂ ਤੇ ਸਹਿਮਤੀ ਬਣਾਉਣ ਵਿੱਚ ਅਸਮਰੱਥ ਰਹੇ: ਤਨਖਾਹ ਤੇ ਬਿਨਾਂ ਤਨਖਾਹ ਵਾਲਾ ਕੰਮ। ਉਡਾਨ ਰੱਦ ਹੋਣ ਕਾਰਨ ਵਿਦੇਸ਼ਾਂ 'ਚ ਫਸੇ ਯਾਤਰੀਆਂ ਨੂੰ ਉਹਨਾਂ ਦੀਆਂ ਟਿਕਟਾਂ ਦੀ ਸਥਿਤੀ ਬਾਰੇ ਸੰਚਾਰ ਦੀ ਘਾਟ ਕਾਰਨ ਗੁੱਸੇ ਦੇ ਵਿੱਚ ਹੀ ਰਹਿਣ ਲਈ ਮਜਬੂਰ ਕੀਤਾ ਗਿਆ ਹੈ। ਤੇ ਉਧਰ ਨੌਕਰੀਆਂ ਦੇ ਮੰਤਰੀ ਪੈਟੀ ਹਾਸ਼ਦੂ ਏਅਰ ਕੈਨੇਡਾ ਲੇਬਰ ਵਿਵਾਦ ਬਾਰੇ ਅਪਡੇਟ ਪ੍ਰਦਾਨ ਕਰਨ ਵਾਸਤੇ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਹੋਏ। ਆਟਵਾ ਦੇ ਵਿੱਚ ਫੈਡਰਲ ਨੌਕਰੀਆਂ ਦੇ ਮੰਤਰੀ ਪੈਟੀ ਹਾਸ਼ਦੂ ਏਅਰ ਕੈਨੇਡਾ ਤੇ ਕੈਰੀਅਰ ਦੇ ਦਸ ਹਜ਼ਾਰ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਾਲੇ ਲੇਬਰ ਵਿਵਾਦ ਤੇ ਗੱਲਬਾਤ ਕਰ ਰਹੇ ਸਨ, ਜਦੋਂ ਉਹਨਾਂ ਨੇ ਐਲਾਨ ਕੀਤਾ ਕਿ ਹੜਤਾਲ ਨੂੰ ਖਤਮ ਕਰਨ ਲਈ ਬੰਧਨਕਾਰੀ ਆਰਬਿਟ੍ਰੇਸ਼ਨ ਦਾ ਆਦੇਸ਼ ਦੇ ਦਿੱਤਾ ਗਿਆ ਹੈ।
However, in this instance, and despite resolution on a number of key items, this dispute will not be resolved quickly enough. And the impact of the work stoppage at Air Canada that began early this morning is already being felt by travelers. This is causing significant harm and has negative impacts on Canadians and the Canadian economy. It impedes the movement of passengers and critical cargo, such as pharmaceuticals, and it strands thousands of Canadians abroad, making it extremely costly and sometimes impossible to book new flights. Canadians have already sacrificed a lot in this uncertain economy, and this labor disruption is adding to their worries and financial burdens. As Minister of Labour, I have exercised my authorities under Section one oh seven of the Canadian Labour Code to direct the Canada Industrial Relations Board to order the parties to resume and continue their operations and duties in order to secure industrial peace and protect the interests of Canada, Canadians, and the economy. I've also asked the board to assist the parties in reaching a settlement of the outstanding terms of their collective agreement by imposing final and binding arbitration, and to extend the terms of the existing collective agreement until a new one is determined by the arbitrator. Flight attendants play a critical role in getting Canadians to where they need to go safely, and they deserve to be compensated and treated fairly at all times. My job as Minister of Labour isn't to take sides during labour disputes. It's to give the parties the tools that they need to reach a fair and timely agreement while keeping the best interests of Canadians at heart.
ਤੇ ਦੂਜੇ ਪਾਸੇ ਅਮਰੀਕਾ ਤੇ ਕੈਨੇਡਾ ਬਾਰਡਰ ਦੇ ਉੱਤੇ ਇੱਕ ਟਰੱਕ ਡਰਾਈਵਰ ਫੜਿਆ ਗਿਆ ਔਰ ਇਸ ਟਰੱਕ ਡਰਾਈਵਰ ਦੇ ਕੋਲੋਂ ਅੱਠ ਸੌ ਕਰੋੜ ਦੀ ਕੋਕੇਨ ਬਰਾਮਦ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਇਸ ਟਰੱਕ ਡਰਾਈਵਰ ਨੂੰ ਵਰਤਿਆ ਜਾ ਰਿਹਾ ਸੀਗਾ, ਇਹ ਕੈਨੇਡਾ ਤੋਂ ਯੂ ਐਸ ਆਉਂਦਾ ਸੀ ਔਰ ਇਸ ਦੇ ਟਰੱਕ ਦੇ ਵਿੱਚ ਕੋਕੇਨ ਵੀ ਮਿਲੀ, ਜਿਸ ਤੋਂ ਬਾਅਦ ਇਸ ਪੰਜਾਬੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਸ ਤੇ ਹੁਣ ਕੇਸ ਚੱਲ ਰਿਹਾ। ਅਮਰੀਕਾ ਦੇ ਵਿੱਚ ਕੈਨੇਡਾ ਦੇ ਰਹਿਣ ਵਾਲੇ ਇੱਕ ਇਕੱਤੀ ਸਾਲਾ ਭਾਰਤੀ ਨਾਗਰਿਕ ਵਿਸ਼ਵਪਾਲ ਸਿੰਘ ਨੂੰ ਨਿਊਯਾਰਕ 'ਚ ਸਪਲਾਈ ਦੇ ਇਰਾਦੇ ਨਾਲ ਕੋਕੀਨ ਰੱਖਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਅਪਰਾਧ ਲਈ ਉਸ ਨੂੰ ਘੱਟੋ-ਘੱਟ ਦਸ ਸਾਲ ਦੀ ਕੈਦ, ਉਮਰ ਕੈਦ ਜਾਂ ਦਸ ਮਿਲੀਅਨ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਜਾਣਕਾਰੀ ਮੁਤਾਬਿਕ ਅਧਿਕਾਰੀਆਂ ਨੇ ਵਿਸ਼ਵਪਾਲ ਨੂੰ ਇੱਕ ਕ੍ਰਾਸ ਕੰਟਰੀ ਟਰੱਕਿੰਗ ਰੂਟ ਤੇ ਚੈਕਿੰਗ ਲਈ ਰੋਕਿਆ ਸੀ। ਚੈਕਿੰਗ ਦੌਰਾਨ ਅਧਿਕਾਰੀਆਂ ਨੂੰ ਉਸ ਦੇ ਟਰੈਕਟਰ ਟ੍ਰੇਲਰ ਦੇ ਵਿੱਚ ਫੈਬਰਿਕ ਸੌਫਟਨਰ ਦੇ ਡੱਬਿਆਂ ਦੇ ਅੰਦਰ ਲੁਕਾਈ ਹੋਈ ਇੱਕ ਸੌ ਅੱਠ ਕਿਲੋਗ੍ਰਾਮ ਕੋਕੇਨ ਮਿਲੀ। ਕੁਝ ਖਬਰਾਂ ਮੁਤਾਬਿਕ ਵਿਸ਼ਵਪਾਲ ਸਿੰਘ ਪੰਜਾਬ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ, ਪਰ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਭਾਰਤ 'ਚ ਕਿੱਥੋਂ ਦਾ ਰਹਿਣ ਵਾਲਾ ਹੈ। ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਕਈ ਸੂਬਿਆਂ 'ਚ ਟਰੈਕ ਕੀਤਾ ਸੀ। ਇਹ ਮਾਮਲਾ ਜੁਲਾਈ ਦੋ ਹਜ਼ਾਰ ਪੱਚੀ 'ਚ ਡੈਟਰੋਇਟ ਐਮਬੈਸਡਰ ਬ੍ਰਿਜ ਤੇ ਹੋਈ ਜ਼ਬਤੀ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਅਧਿਕਾਰੀਆਂ ਨੇ ਪਵਨਜੀਤ ਗਿੱਲ ਤੋਂ ਦੋ ਸੌ ਅਠਾਈ ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਸੀ। ਉਸ ਘਟਨਾ ਤੋਂ ਮਿਲੀ ਖੁਫੀਆ ਜਾਣਕਾਰੀ ਨੇ ਅਧਿਕਾਰੀਆਂ ਨੂੰ ਨਿਊਯਾਰਕ 'ਚ ਸਿੰਘ ਨੂੰ ਰੋਕਣ 'ਚ ਮਦਦ ਕੀਤੀ। ਇਸ ਮਗਰੋਂ ਵਿਸ਼ਵਪਾਲ ਨੂੰ ਅਮਰੀਕੀ ਮੈਜਿਸਟ੍ਰੇਟ ਜੱਜ ਮਾਈਕਲ ਜੇ ਰੋਮਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਹੁਣ ਉਹ ਹਿਰਾਸਤ 'ਚ ਹੈ। ਉਸ ਦੀ ਨਜ਼ਰਬੰਦੀ ਦੀ ਸੁਣਵਾਈ ਉੱਨੀ ਅਗਸਤ ਨੂੰ ਹੋਣੀ ਹੈ, ਜਿੱਥੇ ਅਦਾਲਤ ਫੈਸਲਾ ਕਰੇਗੀ ਕਿ ਇਸ ਨੂੰ ਮੁਕੱਦਮੇ ਤੋਂ ਪਹਿਲਾਂ ਰਿਹਾ ਕੀਤਾ ਜਾ ਸਕਦਾ ਹੈ ਜਾਂ ਨਹੀਂ। ਤੇ ਉਧਰ ਬੈਟਲ ਰਿਵਰ ਕ੍ਰੋਫੁੱਟ ਦੇ ਵਾਸੀਆਂ ਲਈ ਅੱਜ ਵੱਡਾ ਦਿਨ, ਕਿਉਂਕਿ ਜ਼ਿਮਨੀ ਚੋਣਾਂ ਨੇ। ਵੋਟ ਹੱਕ ਦਾ ਇਸਤੇਮਾਲ ਕਰਨ ਵਾਸਤੇ ਜਾਣਗੇ ਅੱਜ ਬੈਟਲ ਰਿਵਰ ਕ੍ਰੋਫੁੱਟ ਦੇ ਨਾਗਰਿਕ। ਸੋ ਬੈਟਲ ਰਿਵਰ ਕ੍ਰੋਫੁੱਟ ਦੀ ਇਸ ਸੰਘੀ ਉਪਚੋਣ ਦੇ ਵਿੱਚ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜ਼ਮਾ ਰਹੇ ਨੇ ਤੇ ਹਾਊਸ ਆਫ ਕਾਮਨਸ ਦੇ ਵਿੱਚ ਵਾਪਸੀ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਾਣਕਾਰੀ ਮਿਲ ਰਹੀ ਹੈ ਕਿ ਕੈਨੇਡਾ ਦੇ ਕੰਜ਼ਰਵੇਟਿਵ ਲੀਡਰ ਨੂੰ ਇੰਪੋਰਟੈਂਟ ਚੋਣ ਦੇ ਵਿੱਚ ਐਗਜ਼ਾਮ ਦੇਣਾ ਪੈਣਾ ਹੈ, ਪ੍ਰੀਖਿਆ ਦਾ ਸਾਹਮਣਾ ਕਰਨਾ ਪੈਣਾ ਹੈ। ਇਹ ਇਮਤਿਹਾਨ ਦੀ ਘੜੀ ਹੈ ਅੱਜ ਪੀਅਰ ਪੋਲੀਏਵ ਵਾਸਤੇ, ਕਿਉਂਕਿ ਉਹ ਚੋਣਾਂ ਦੇ ਵਿੱਚ ਪਿੱਛੇ ਚੱਲ ਰਹੇ ਨੇ। ਬੈਟਲ ਰਿਵਰ ਕ੍ਰੋਫੁੱਟ ਦੇ ਸੰਘੀ ਹਲਕੇ 'ਚ ਰਹਿਣ ਵਾਲੇ ਅਲਬਰਟਾ ਵਾਸੀਆਂ ਨੂੰ ਛੇਤੀ ਹੀ ਨਵਾਂ ਸੰਸਦ ਮੈਂਬਰ ਮਿਲੇਗਾ, ਕਿਉਂਕਿ ਸੋਮਵਾਰ ਦੀ ਉਪਚੋਣ 'ਚ ਵੋਟ ਪਾਉਣ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜੂਨ 'ਚ ਉਪਚੋਣ ਦਾ ਐਲਾਨ ਕੀਤਾ ਸੀ, ਜਦੋਂ ਕੰਜ਼ਰਵੇਟਿਵ ਸੰਸਦ ਮੈਂਬਰ ਡੈਮੀਅਨ ਕੁਰੈਕ ਨੇ ਆਪਣੀ ਸੀਟ ਤੋਂ ਅਸਤੀਫਾ ਦੇ ਦਿੱਤਾ ਸੀ, ਤਾਂ ਜੋ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਚੋਣ ਲੜ ਕੇ ਹਾਊਸ ਆਫ ਕਾਮਨਸ ਦੇ ਵਿੱਚ ਜਾ ਸਕਣ। ਪੋਲੀਏਵ ਨੇ ਆਪਣੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਆਟਵਾ ਸੀਟ ਕਾਰਲਟਨ ਤੋਂ ਹਾਰ ਦਾ ਸਾਹਮਣਾ ਕੀਤਾ, ਜਦੋਂ ਲਿਬਰਲ ਉਮੀਦਵਾਰ ਬਰੂਸ ਫੈਂਚੋਏ ਨੇ ਉਸ ਸੀਟ ਇੱਕ ਉਲਟ ਫੇਰ ਦੇ ਵਿੱਚ ਜਿੱਤੀ। ਕੁਰੈਕ ਦਾ ਅਸਤੀਫਾ ਅਪ੍ਰੈਲ 'ਚ ਆਸਾਨੀ ਦੇ ਨਾਲ ਜਿੱਤਣ ਤੋਂ ਬਾਅਦ ਆਇਆ ਹੈ। ਰਾਈਡਿੰਗ ਦਾ ਇਤਿਹਾਸ ਤੇ ਇਸ ਦੇ ਪਿਛਲੇ ਅਵਤਾਰ ਦਰਸਾਉਂਦੇ ਨੇ ਕਿ ਇਹ ਦੇਸ਼ ਦੀਆਂ ਸਭ ਤੋਂ ਸੁਰੱਖਿਅਤ
ਕੰਜ਼ਰਵੇਟਿਵਜ਼ ਸੀਟਾਂ ਦੇ ਵਿੱਚੋਂ ਇੱਕ ਹੈ। ਬੈਟਲ ਰਿਵਰ ਕ੍ਰਾਫੋਰਡ ਰਾਈਡਿੰਗ ਪੂਰਬੀ ਤੇ ਕੇਂਦਰੀ ਅਲਬਰਟਾ ਦੇ ਇੱਕ ਵੱਡੇ ਹਿੱਸੇ ਨੂੰ ਕਵਰ ਕਰਦੀ ਹੈ, ਜਿੱਥੇ ਡਰਮਹੇਲਰ, ਹੈਨਾ, ਸਟੈਟਲਰ, ਕੈਮਰੋਜ਼ ਅਤੇ ਪ੍ਰੋਵੋਸਟ ਵਰਗੇ ਭਾਈਚਾਰੇ ਨੇ। ਉਪ ਚੋਣ ਦੇ ਵਿੱਚ ਦੋ ਸੌ ਚੌਦਾਂ ਉਮੀਦਵਾਰ ਰਜਿਸਟਰਡ ਨੇ, ਜੋ ਇਸ ਨੂੰ ਕੈਨੇਡੀਅਨ ਇਤਿਹਾਸ 'ਚ ਸੰਘੀ ਵੋਟ ਪੱਧਰ ਤੇ ਉਮੀਦਵਾਰਾਂ ਦੀ ਸਭ ਤੋਂ ਵੱਡੀ ਗਿਣਤੀ ਬਣਾਉਂਦਾ ਹੈ। ਚੋਣ ਲੜਨ ਵਾਲਿਆਂ ਦੇ ਵਿੱਚ ਪੋਲੀਏਵ, ਲਿਬਰਲ ਉਮੀਦਵਾਰ ਡਾਰਸੀ ਸਪੈਟ, ਐਨਡੀਪੀ ਉਮੀਦਵਾਰ Catherine Swampy, People's Party of Canada ਦੇ ਜੋਨਾਥਨ ਬ੍ਰਿਜ, ਗ੍ਰੀਨ ਪਾਰਟੀ ਦੇ ਐਸ਼ਲੇ ਮੈਕਡੋਨਲਡ ਅਤੇ ਆਜ਼ਾਦ ਉਮੀਦਵਾਰ ਬੋਨੀ ਕ੍ਰਿਚਲੇ ਸ਼ਾਮਲ ਨੇ। ਪਹਿਲੀ ਵਾਰ ਇਲੈਕਸ਼ਨਜ਼ ਕੈਨੇਡਾ ਦਾ ਕਹਿਣਾ ਹੈ ਕਿ ਵੋਟਰਾਂ ਨੂੰ ਇੱਕ ਖਾਲੀ ਬੈਲਟ ਭਰਨੀ ਪੈਣੀ ਹੈ। ਉਮੀਦਵਾਰਾਂ ਦੀ ਰਿਕਾਰਡ ਤੋੜ ਗਿਣਤੀ ਕਰਕੇ ਵੋਟਰਾਂ ਨੂੰ ਮਿਆਰੀ ਸੂਚੀ ਸ਼ੈਲੀ ਬੈਲਟ ਦੀ ਬਜਾਏ ਵਿਸ਼ੇਸ਼ ਲਿਖਣਯੋਗ ਬੈਲਟ ਪ੍ਰਦਾਨ ਕੀਤੇ ਜਾਣਗੇ। ਪੀਅਰ ਪੋਲੀਏਵ ਪਿਛਲੀਆਂ ਆਮ ਚੋਣਾਂ 'ਚ ਆਪਣਾ ਹਲਕਾ ਹਾਰਨ ਤੋਂ ਬਾਅਦ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਵਜੋਂ ਇੱਕ ਮਹੱਤਵਪੂਰਨ ਉਪ ਚੋਣ ਪ੍ਰੀਖਿਆ ਦਾ ਸਾਹਮਣਾ ਕਰ ਰਹੇ ਨੇ। ਪੋਲੀਏਵ ਤੋਂ ਪੇਂਡੂ ਐਲਬਰਟਾ ਰਾਈਡਿੰਗ ਲਈ ਦੌੜ ਜਿੱਤਣ ਤੇ ਹਾਊਸ ਆਫ ਕਾਮਨਸ 'ਚ ਇੱਕ ਸੀਟ ਦੁਬਾਰਾ ਪ੍ਰਾਪਤ ਕਰਨ ਦੀ ਵਿਆਪਕ ਤੌਰ ਤੇ ਉਮੀਦ ਕੀਤੀ ਜਾਂਦੀ ਹੈ, ਭਾਵੇਂ ਕਿ ਰਿਕਾਰਡ ਦੋ ਸੌ ਚੌਦਾਂ ਉਮੀਦਵਾਰਾਂ ਦਾ ਉਸ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਸਾਰੇ ਚੋਣ ਸੁਧਾਰ ਦੀ ਮੰਗ ਕਰਨ ਵਾਲੇ ਇੱਕ ਵਿਰੋਧ ਸਮੂਹ ਦੇ ਨਾਲ ਇਹ ਦੋ ਸੌ ਚੌਦਾਂ ਉਮੀਦਵਾਰ ਜੁੜੇ ਹੋਏ ਨੇ। ਇਹ ਦੂਜੀ ਵਾਰ ਹੋਇਆ ਹੈ ਜਦੋਂ ਗਰੁੱਪ ਨੇ ਇੱਕ ਮੁਹਿੰਮ ਦੇ ਵਿੱਚ ਪੋਲੀਏਵ ਨੂੰ ਨਿਸ਼ਾਨਾ ਬਣਾਇਆ ਹੈ ਤੇ ਰਾਈਡਿੰਗ ਦੇ ਵੋਟਰਾਂ ਨੂੰ ਨਾਵਾਂ ਦੀ ਅਸਾਧਾਰਨ ਤੌਰ ਤੇ ਜ਼ਿਆਦਾ ਗਿਣਤੀ ਦੇ ਕਾਰਨ ਇੱਕ ਲਿਖਣਯੋਗ ਬੈਲਟ ਭਰਨ ਦੀ ਜ਼ਰੂਰਤ ਹੋਵੇਗੀ। ਜਨਵਰੀ 'ਚ ਲਾਜ਼ਮੀ ਲੀਡਰਸ਼ਿਪ ਸਮੀਖਿਆ ਦਾ ਸਾਹਮਣਾ ਕਰ ਰਹੇ ਪੋਲੀਏਵ ਨੂੰ ਇਹ ਵਿਖਾਉਣਾ ਪੈਣਾ ਹੈ ਕਿ ਉਹ ਕੰਜ਼ਰਵੇਟਿਵ ਗੜ੍ਹ ਨੂੰ ਇੱਕ ਮਹੱਤਵਪੂਰਨ ਫਰਕ ਦੇ ਨਾਲ ਜਿੱਤ ਸਕਦਾ ਹੈ। ਓਪੀਨੀਅਨ ਪੋਲ ਸੁਝਾਅ ਦਿੰਦੇ ਨੇ ਕਿ ਲਿਬਰਲਾਂ ਨੂੰ ਲਗਭਗ ਚਾਲੀ ਫੀਸਦੀ ਸਮਰਥਨ ਹਾਸਲ ਹੋ ਰਿਹਾ ਹੈ, ਜਦਕਿ ਕੰਜ਼ਰਵੇਟਿਵਜ਼ ਲਿਬਰਲ ਤੋਂ ਥੋੜ੍ਹਾ ਪਿੱਛੇ ਨੇ। ਜੂਨ 'ਚ ਸਾਬਕਾ ਸੰਸਦ ਮੈਂਬਰ ਡੈਮੀਅਨ ਕੁਰੇਕ ਨੇ ਪੋਲੀਏਵ ਨੂੰ ਵਿਸ਼ਾਲ ਖੇਤਰ 'ਚ ਚੋਣ ਲੜਨ ਦੀ ਇਜਾਜ਼ਤ ਦੇਣ ਲਈ ਅਸਤੀਫਾ ਦੇ ਦਿੱਤਾ ਸੀ। ਕੁਰੇਕ ਨੇ ਅੱਸੀ ਫੀਸਦੀ ਤੋਂ ਵੱਧ ਵੋਟਾਂ ਹਾਸਲ ਕਰਕੇ ਇਹ ਰਾਈਡਿੰਗ ਜਿੱਤੀ ਸੀ। ਬੀਤੇ ਹਫ਼ਤੇ ਇਲੈਕਸ਼ਨਜ਼ ਕੈਨੇਡਾ ਨੇ ਐਡਵਾਂਸ ਪੋਲ ਤੋਂ ਡਾਟਾ ਜਾਰੀ ਕੀਤਾ, ਜਿਸ 'ਚ ਖੁਲਾਸਾ ਹੋਇਆ ਕਿ ਚੌਦਾਂ ਹਜ਼ਾਰ ਚਾਰ ਸੌ ਚੁਰੰਜਾ ਲੋਕ ਪਹਿਲਾਂ ਹੀ ਰਾਈਡਿੰਗ ਦੇ ਵਿੱਚ ਆਪਣੀ ਵੋਟ ਪਾ ਚੁੱਕੇ ਨੇ, ਜੋ ਕਿ ਅਪ੍ਰੈਲ ਦੀਆਂ ਸੰਘੀ ਚੋਣਾਂ ਲਈ ਉਸ ਰਾਈਡਿੰਗ 'ਚ ਐਡਵਾਂਸ ਪੋਲ 'ਚ ਦਿਖਾਈ ਦੇਣ ਵਾਲੀਆਂ ਦੀ ਗਿਣਤੀ ਤੋਂ ਵੀ ਵੱਧ ਹੈ।
ਤੇ ਉਧਰ ਓਂਟਾਰੀਓ ਦੇ ਨਾਲ ਨਾਲ ਕੁਝ ਹੋਰ ਸੂਬਿਆਂ ਵਾਸਤੇ ਵੀ ਵੱਡੀ ਖੁਸ਼ਖਬਰੀ। ਕੈਨੇਡੀਅਨ ਸੂਬਿਆਂ ਦੇ ਕਾਮਿਆਂ ਦੇ ਲਈ ਵੱਡੀ ਖਬਰ ਹੈ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਮਿਨੀਮਮ Wages ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਓਂਟਾਰੀਓ, ਮੈਨੀਟੋਬਾ, ਸਸਕੇਚੁਆਨ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਘੱਟੋ ਘੱਟ ਦਿਹਾੜੀ ਯਾਨੀ ਕਿ ਮਿਨੀਮਮ Wages ਵਧਾਏ ਜਾ ਰਹੇ ਨੇ। ਪੰਜ ਕੈਨੇਡੀਅਨ ਸੂਬਿਆਂ ਦੇ ਵਿੱਚ ਕੰਮ ਕਰ ਰਹੇ ਕਾਮਿਆਂ ਨੂੰ ਇਹ ਵੱਡੀ ਰਾਹਤ ਮਹਿੰਗਾਈ ਦੇ ਮੱਦੇਨਜ਼ਰ ਦਿੱਤੀ ਗਈ ਹੈ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪੰਜ ਕੈਨੇਡੀਅਨ ਸੂਬੇ ਨਵੇਂ ਘੱਟੋ-ਘੱਟ ਉਜਰਤ ਵਾਧੇ ਨੂੰ ਲਾਗੂ ਕਰਨਗੇ। ਓਂਟਾਰੀਓ, ਮੈਨੀਟੋਬਾ, ਸਸਕੈਚੁਆਨ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਮਿਨੀਮਮ ਵੇਜ ਵਧੇਗਾ। ਇਹ ਬਦਲਾਅ ਕਰਮਚਾਰੀਆਂ, ਕਾਰੋਬਾਰਾਂ ਤੇ ਵਿਆਪਕ ਅਰਥ ਵਿਵਸਥਾ ਨੂੰ ਪ੍ਰਭਾਵਿਤ ਕਰਨਗੇ, ਜਿਸ ਨਾਲ ਕੈਨੇਡੀਅਨਾਂ ਲਈ ਸੂਚਿਤ ਰਹਿਣਾ ਜ਼ਰੂਰੀ ਹੋ ਜਾਵੇਗਾ। ਓਂਟਾਰੀਓ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਣੀ ਆਮ ਮਿਨੀਮਮ ਵੇਜ ਸਤਾਰਾਂ ਡਾਲਰ ਸੱਠ ਸੈਂਟ ਪ੍ਰਤੀ ਘੰਟਾ ਕਰਨ ਲਈ ਤਿਆਰ ਹੈ, ਜੋ ਕਿ ਮੌਜੂਦਾ ਸਤਾਰਾਂ ਡਾਲਰ ਵੀਹ ਸੈਂਟ ਪਰ ਆਵਰ ਦੀ ਦਰ ਤੋਂ ਵੱਧ ਹੈ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਸਤਾਰਾਂ ਡਾਲਰ ਵੀਹ ਸੈਂਟ ਵਾਲਾ ਫੈਸਲਾ ਲਾਗੂ ਹੋਇਆ ਸੀ।
ਵਿਦਿਆਰਥੀਆਂ ਵਾਸਤੇ ਮਿਨੀਮਮ ਵੇਜ ਦੇ ਹੋਰ ਰੂਲਸ ਨੇ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਲਈ ਘੱਟੋ-ਘੱਟ Wages ਸੋਲਾਂ ਡਾਲਰ ਵੀਹ ਸੈਂਟ ਤੋਂ ਵੱਧ ਕੇ ਸੋਲਾਂ ਡਾਲਰ ਸੱਠ ਸੈਂਟ ਪਰ ਆਵਰ ਹੋ ਜਾਣਗੇ। ਉਹ ਵਿਦਿਆਰਥੀ ਜੋ ਸਕੂਲੀ ਸਾਲ ਦੌਰਾਨ ਜਾਂ ਛੁੱਟੀਆਂ ਦੌਰਾਨ ਹਫ਼ਤੇ 'ਚ ਅਠਾਈ ਘੰਟੇ ਜਾਂ ਇਸ ਤੋਂ ਘੱਟ ਕੰਮ ਕਰਦੇ ਨੇ, ਇਹ ਫੈਸਲਾ ਉਹਨਾਂ ਤੇ ਲਾਗੂ ਹੋਵੇਗਾ। ਘਰੋਂ ਕੰਮ ਕਰਨ ਵਾਲੇ ਕਰਮਚਾਰੀਆਂ ਦੀ ਮਿਨੀਮਮ ਵੇਜ ਅਠਾਰਾਂ ਡਾਲਰ ਨੱਬੇ ਸੈਂਟ ਤੋਂ ਵੱਧ ਕੇ ਉੱਨੀ ਡਾਲਰ ਪੈਂਤੀ ਸੈਂਟ ਪਰ ਆਵਰ ਹੋ ਜਾਵੇਗੀ। ਮੈਨੀਟੋਬਾ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਣੀ ਮਿਨੀਮਮ ਵੇਜ ਵਧਾ ਕੇ ਸੋਲਾਂ ਡਾਲਰ ਕਰ ਦੇਵੇਗਾ, ਜੋ ਕਿ ਮੌਜੂਦਾ ਪੰਦਰਾਂ ਡਾਲਰ ਅੱਸੀ ਸੈਂਟ ਪਰ ਆਵਰ ਤੋਂ ਵੱਧ ਹੈ। ਇਹ ਵਾਧਾ ਮੈਨੀਟੋਬਾ ਦੇ ਸੂਬਾਈ ਖਪਤਕਾਰ ਮੁੱਲ ਸੂਚਕਾਂਕ ਦੇ ਆਧਾਰ ਤੇ ਸਾਲਾਨਾ ਤਨਖਾਹਾਂ ਨੂੰ ਐਡਜਸਟ ਕਰਨ ਦੀ ਪ੍ਰੈਕਟਿਸ ਨੂੰ ਜਾਰੀ ਰੱਖੇਗਾ। ਸਸਕੇਚੁਆਨ ਵੀ ਇੱਕ ਅਕਤੂਬਰ ਤੋਂ ਮਿਨੀਮਮ ਵੇਜ ਨੂੰ ਪੰਦਰਾਂ ਡਾਲਰ ਪੈਂਤੀ ਸੈਂਟ ਪਰ ਆਵਰ ਕਰ ਦੇਵੇਗਾ, ਜੋ ਮੌਜੂਦਾ ਦਰ ਦੇ ਵਿੱਚ ਪੰਦਰਾਂ ਡਾਲਰ ਹੈ। ਇਹ ਵਿਵਸਥਾ ਸਸਕੇਚੁਆਨ ਨੂੰ ਹੌਲੀ-ਹੌਲੀ ਤਨਖਾਹ ਸੁਧਾਰਾਂ ਲਈ ਵਚਨਬੱਧ ਸੂਬੇ ਵਜੋਂ ਸਥਿਤੀ ਪ੍ਰਦਾਨ ਕਰਦੀ ਹੈ। ਹਾਲਾਂਕਿ ਇਹ ਵਾਧਾ ਦੂਜੇ ਸੂਬਿਆਂ ਦੇ ਮੁਕਾਬਲੇ ਘੱਟ ਹੈ। ਨੋਵਾ ਸਕੋਸ਼ੀਆ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਮਿਨੀਮਮ ਵੇਜਾਂ ਦੇ ਵਿੱਚ ਵਾਧਾ ਲਾਗੂ ਕਰੇਗਾ, ਜੋ ਕਿ ਵਧਦੀਆਂ ਰਹਿਣ ਸਹਿਣ ਦੀਆਂ ਲਾਗਤਾਂ ਦੇ ਵਿਚਾਲੇ ਕਾਮਿਆਂ ਦੀ ਸਹਾਇਤਾ ਲਈ ਸੂਬੇ ਦੇ ਚੱਲ ਰਹੇ ਯਤਨਾਂ ਨੂੰ ਦਰਸਾਉਂਦਾ ਹੈ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਮਿਨੀਮਮ ਵੇਜ ਪੰਦਰਾਂ ਡਾਲਰ ਸੱਤਰ ਸੈਂਟ ਪਰ ਆਵਰ ਹੋ ਗਈ ਸੀ, ਜੋ ਕਿ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨਿਰਧਾਰਿਤ ਪੰਦਰਾਂ ਡਾਲਰ ਵੀਹ ਸੈਂਟ ਪਰ ਆਵਰ ਸੀ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇੱਕ ਹੋਰ ਵਾਧਾ ਤੈਅ ਕੀਤਾ ਗਿਆ ਹੈ, ਜਦਕਿ ਘੱਟੋ ਘੱਟ ਘੰਟਾਵਾਰ Wages ਸੋਲਾਂ ਡਾਲਰ ਪੰਜਾਹ ਸੈਂਟ ਪਰ ਆਵਰ ਤੱਕ ਪਹੁੰਚ ਜਾਣਗੇ। ਪ੍ਰਿੰਸ ਐਡਵਰਡ ਆਈਲੈਂਡ ਵੀ ਇੱਕ ਅਕਤੂਬਰ ਨੂੰ ਮਿਨੀਮਮ ਵੇਜ ਸੋਲਾਂ ਡਾਲਰ ਪਰ ਆਵਰ ਤੋਂ ਵੱਧ ਕੇ ਸੋਲਾਂ ਡਾਲਰ ਪੰਜਾਹ ਸੈਂਟ ਪ੍ਰਤੀ ਘੰਟਾ ਕਰ ਰਿਹਾ ਹੈ। ਇਸ ਤੋਂ ਇਲਾਵਾ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਲਈ ਪਰ ਆਵਰ ਸਤਾਰਾਂ ਡਾਲਰ ਤੱਕ ਵੀ ਹੋਰ ਵਾਧਾ ਕਰਨ ਦੀ ਯੋਜਨਾ ਬਣਾਈ ਗਈ ਹੈ। ਤੇ ਉਧਰ ਇੱਕ ਸਰਵੇਖਣ ਹੋਇਆ। ਸਰਵੇਖਣ ਦੇ ਵਿੱਚ ਬੜੇ ਹੀ ਹੈਰਾਨੀਜਨਕ ਤੱਥ ਨਿਕਲ ਕੇ ਸਾਹਮਣੇ ਆਏ ਨੇ। ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਅੱਧੇ ਤੋਂ ਵੱਧ ਕੈਨੇਡੀਅਨ ਨੌਜਵਾਨ ਆਪਣੀ ਕਮਾਈ ਦਾ ਪੰਜਾਹ ਫੀਸਦੀ ਤੋਂ ਵੀ ਵੱਧ ਹਿੱਸਾ ਘਰ ਦਾ ਕਿਰਾਇਆ ਦੇਣ ਦੇ ਉੱਤੇ ਹੀ ਖਰਚ ਕਰ ਰਹੇ ਨੇ। ਭਾਵ ਇਹ ਕਿ ਇੰਨੀ ਤਾਂ ਉਹਨਾਂ ਦੀ ਤਨਖਾਹ ਨਹੀਂ ਜਿੰਨਾ ਉਹਨਾਂ ਨੂੰ ਕਿਰਾਇਆ ਦੇਣਾ ਪੈ ਰਿਹਾ ਹੈ। ਸੋ ਆਪਣੀ ਤਨਖਾਹ ਦਾ ਪੰਜਾਹ ਤੋਂ ਵੱਧ ਹਿੱਸਾ, ਪੰਜਾਹ ਫੀਸਦੀ ਤੋਂ ਵੱਧ ਹਿੱਸਾ ਉਹ ਘਰ ਦਾ ਕਿਰਾਇਆ ਦੇਣ ਦੇ ਵਿੱਚ ਜਦੋਂ ਲਗਾਉਂਦੇ ਨੇ ਤਾਂ ਬਾਕੀ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਪਾ ਰਹੇ। ਇਹ ਜਿਹੜਾ ਸਰਵੇਖਣ ਹੈ ਕਾਫੀ ਚਿੰਤਾਜਨਕ ਮੰਨਿਆ ਜਾ ਰਿਹਾ ਹੈ, ਕਿਉਂਕਿ ਘਰਾਂ ਦੀਆਂ ਵਧਦੀਆਂ ਕੀਮਤਾਂ, ਕਿਰਾਇਆ ਦੀਆਂ ਵਧਦੀਆਂ ਕੀਮਤਾਂ ਨੂੰ ਇਹ ਸਾਫ਼ ਤੌਰ ਤੇ ਉਜਾਗਰ ਕਰ ਰਿਹਾ ਹੈ। ਇੱਕ ਨਵੀਂ ਰਿਪੋਰਟ ਮੁਤਾਬਿਕ ਲਗਭਗ ਅੱਧੇ ਨੌਜਵਾਨ ਕਿਰਾਏਦਾਰ ਤੇ ਹਰ ਉਮਰ ਦੇ ਇੱਕ ਤਿਹਾਈ ਕਿਰਾਏਦਾਰ ਆਪਣੀ ਟੈਕਸ ਤੋਂ ਬਾਅਦ ਦੀ ਆਮਦਨ ਦਾ ਜ਼ਿਆਦਾਤਰ ਹਿੱਸਾ ਕਿਰਾਏ ਤੇ ਖਰਚ ਕਰ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ ਰੈਂਟਲਸ ਡਾਟ ਸੀ ਏ ਦੁਆਰਾ ਪ੍ਰਕਾਸ਼ਿਤ ਸਰਵੇਖਣ ਦਰਸਾਉਂਦਾ ਹੈ ਕਿ ਆਪਣੇ ਕਿਰਾਏ ਦੇ ਖਰਚਿਆਂ ਨੂੰ ਆਪਣੀ ਆਮਦਨ ਦੇ ਇੱਕ ਤਿਹਾਈ ਤੱਕ ਸੀਮਿਤ ਕਰਨ ਦੀ ਕਹਾਵਤ ਹੁਣ ਬਹੁਤ ਸਾਰੇ ਕੈਨੇਡੀਅਨਾਂ ਲਈ ਸੰਭਵ ਨਹੀਂ ਹੈ। ਇੱਕ ਅਜਿਹੀ ਸਥਿਤੀ ਹੈ ਜੋ ਕਿਰਾਏਦਾਰਾਂ ਦੀ ਰਿਟਾਇਰਮੈਂਟ ਲਈ ਢੁਕਵੀਂ ਬਚਤ ਕਰਨ ਦੀ ਯੋਗਤਾ ਨੂੰ ਖਤਰਾ ਪੈਦਾ ਕਰਦੀ ਹੈ।
ਰੈਂਟਲਸ ਡਾਟ ਸੀ ਏ ਦੇ ਬੁਲਾਰੇ ਯਾਕੋਮੋ ਲਾਦਾਸ ਨੇ ਕਿਹਾ ਕਿ ਇਹ ਇੱਕ ਮਾਪਦੰਡ ਹੈ ਕਿ ਨੌਜਵਾਨ ਕਿਰਾਏਦਾਰਾਂ ਨੂੰ ਉਹਨਾਂ ਦੇ ਮਾਪਿਆਂ ਦੁਆਰਾ ਸਿਖਾਇਆ ਜਾਂਦਾ ਹੈ ਜਾਂ ਬਹੁਤ ਸਾਰੇ ਵਿੱਤੀ ਸਲਾਹਕਾਰ ਕਹਿੰਦੇ ਨੇ ਕਿ ਉਹ ਰਕਮ ਹੈ ਜੋ ਤੁਹਾਨੂੰ ਰਿਹਾਇਸ਼ ਲਈ ਖਰਚ ਕਰਨੀ ਚਾਹੀਦੀ ਹੈ। ਇਹ ਸਰਵੇਖਣ ਦੁਆਰਾ ਸੱਚਮੁੱਚ ਸਪਸ਼ਟ ਹੋ ਜਾਂਦਾ ਹੈ ਕਿ ਇਹ ਲਗਭਗ ਅਸੰਭਵ ਹੈ, ਖਾਸ ਕਰਕੇ ਜਦੋਂ ਅਸੀਂ ਹਾਲ ਹੀ ਦੇ ਸਾਲਾਂ 'ਚ ਕਿਰਾਏ ਦੀਆਂ ਕੀਮਤਾਂ ਅਸਮਾਨ ਛੂੰਹਦੀਆਂ ਵੇਖਦੇ ਹਾਂ। ਲਦਾਸ ਦਾ ਕਹਿਣਾ ਹੈ ਕਿ ਅਠਾਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਉਣੰਜਾ ਫੀਸਦੀ ਲੋਕਾਂ ਤੇ ਸਾਰੇ ਕਿਰਾਏਦਾਰਾਂ ਵਿੱਚੋਂ ਚੌਂਤੀ ਫੀਸਦੀ ਨੇ ਸੰਕੇਤ ਦਿੱਤਾ ਹੈ ਕਿ ਉਹਨਾਂ ਨੇ ਆਪਣੀ ਆਮਦਨ ਦੇ ਅੱਧੇ ਤੋਂ ਵੱਧ ਹਿੱਸੇ ਕਿਰਾਏ ਤੇ ਖਰਚ ਕੀਤੇ। ਸਾਰੇ ਉੱਤਰਦਾਤਾਵਾਂ ਦੇ ਵਿੱਚੋਂ ਸਤਵੰਜਾ ਫੀਸਦੀ ਨੇ ਆਖਿਆ ਹੈ ਕਿ ਉਹ ਕਿਰਾਏ ਦੀਆਂ ਉੱਚੀਆਂ ਕੀਮਤਾਂ ਕਾਰਨ ਇੱਕ ਨਵੇਂ ਸ਼ਹਿਰ 'ਚ ਜਾਣ ਬਾਰੇ ਵਿਚਾਰ ਕਰ ਰਹੇ ਨੇ। ਸਰਵੇਖਣ 'ਚ ਇਹ ਵੀ ਪਾਇਆ ਗਿਆ ਹੈ ਕਿ ਛਿਆਲੀ ਫੀਸਦੀ ਲੋਕ ਆਪਣੀ ਆਮਦਨ ਦੇ ਅੱਧੇ ਤੋਂ ਵੱਧ ਕਿਰਾਏ ਤੇ ਖਰਚ ਕਰਦੇ ਨੇ। ਉਹਨਾਂ ਨੇ ਛੇ ਜਾਂ ਵੱਧ ਮਹੀਨੇ ਨਵੇਂ ਅਪਾਰਟਮੈਂਟਾਂ ਦੀ ਭਾਲ ਕਰਨ ਦੇ ਵਿੱਚ ਵੀ ਬਿਤਾ ਦਿੱਤੇ। ਲਾਡਾਸ ਮੁਤਾਬਿਕ ਅੰਕੜੇ ਦਰਸਾਉਂਦੇ ਨੇ ਕਿ ਕਿਰਾਏ ਦਾ ਬਾਜ਼ਾਰ ਹਜੇ ਤੱਕ ਲੋਕਾਂ ਨੂੰ ਜਾਣ ਲਈ ਪ੍ਰੇਰਿਤ ਕਰਨ ਲਈ ਇੰਨਾ ਨਰਮ ਨਹੀਂ ਹੋਇਆ। ਉਹਨਾਂ ਨੇ ਐਡਮਿੰਟਨ ਨੂੰ ਇੱਕ ਅਜਿਹੇ ਸ਼ਹਿਰ ਦੀ ਐਗਜ਼ਾਮਪਲ ਦੇ ਵਜੋਂ ਦਰਸਾਇਆ ਜੋ ਪਹਿਲਾਂ ਕਿਫਾਇਤੀ ਹੁੰਦਾ ਸੀ, ਪਰ ਪਿਛਲੇ ਤਿੰਨ ਸਾਲਾਂ 'ਚ ਔਸਤ ਕਿਰਾਏ ਦੀਆਂ ਕੀਮਤਾਂ 'ਚ ਸਤਾਈ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ। ਆਬਜੈਕਟਿਵ ਫਾਈਨੈਂਸ਼ੀਅਲ ਪਾਰਟਨਰਸ ਦੇ ਨਾਲ ਇੱਕ ਸਲਾਹ ਸਿਰਫ ਵਿੱਤੀ ਯੋਜਨਾਕਾਰ ਐਂਡਰਿਊ ਡੌਬਸਨ ਨੇ ਕਿਹਾ ਕਿ ਜੋ ਵੀ ਕੋਈ ਆਪਣੀ ਆਮਦਨ ਦੇ ਅੱਧੇ ਤੋਂ ਵੱਧ ਕਿਰਾਏ ਤੇ ਖਰਚ ਕਰਦਾ ਹੈ, ਉਹ ਦਹਾਕਿਆਂ ਤੱਕ ਵੀ ਰਿਟਾਇਰਮੈਂਟ ਲਈ ਕਾਫੀ ਪੈਸੇ ਬਚਾਉਣ 'ਚ ਅਸਮਰੱਥ ਹੋਵੇਗਾ। ਦੋ ਹਜ਼ਾਰ ਚੌਵੀ 'ਚ ਰਾਇਲ ਬੈਂਕ ਦੇ ਅਰਥਸ਼ਾਸਤਰੀ ਕੈਰੀ ਫ੍ਰਿਸਟੋਨ ਦੀ ਇੱਕ ਰਿਪੋਰਟ ਇਸ ਸਿੱਟੇ ਤੇ ਪਹੁੰਚੀ ਕਿ ਕਿਰਾਏਦਾਰਾਂ ਨੂੰ ਘਰ ਦੇ ਮਾਲਕਾਂ ਦੇ ਮੁਕਾਬਲੇ ਦੌਲਤ ਇਕੱਠੀ ਕਰਨ 'ਚ ਵਧਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਬਿਲੇ ਗੌਰ ਹੈ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਦਿਨੋ-ਦਿਨ ਵਧਦੀ ਜਾ ਰਹੀ ਹੈ। ਘਰ ਖਰੀਦਣੇ ਇੰਨੇ ਮਹਿੰਗੇ ਹੋ ਗਏ ਨੇ ਕਿ ਲੋਕ ਕਿਰਾਏ ਤੇ ਰਹਿਣ ਵਾਸਤੇ ਮਜਬੂਰ ਨੇ ਤੇ ਹੁਣ ਤਾਂ ਹਾਲਾਤ ਇਹ ਬਣ ਗਏ ਨੇ ਕਿ ਕੈਨੇਡਾ 'ਚ ਵਧਦੀ ਬੇਰੁਜ਼ਗਾਰੀ ਕਰਕੇ ਲੋਕ ਆਪਣੇ ਘਰਾਂ ਦਾ ਕਿਰਾਇਆ ਦੇਣ ਦੇ ਵਿੱਚ ਵੀ ਅਸਮਰੱਥ ਹੋ ਰਹੇ ਨੇ। ਅਜਿਹੇ ਦੇ ਵਿੱਚ ਇਹ ਸਰਵੇਖਣ ਚਿੰਤਾਜਨਕ ਵਿਸ਼ਾ ਬਣ ਕੇ ਸਾਹਮਣੇ ਆਇਆ ਹੈ, ਜਿੱਥੇ ਪਤਾ ਲੱਗਿਆ ਹੈ ਕਿ ਕੈਨੇਡੀਅਨ ਲੋਕ ਜੋ ਕਮਾਉਂਦੇ ਨੇ ਉਸ ਦਾ ਪੰਜਾਹ ਤੋਂ ਵੱਧ ਹਿੱਸਾ ਤਾਂ ਸਿਰਫ ਘਰ ਦਾ ਕਿਰਾਇਆ ਦੇਣ ਦੇ ਵਿੱਚ ਹੀ ਚਲਾ ਜਾਂਦਾ ਹੈ ਤੇ ਪਿੱਛੇ ਉਹਨਾਂ ਦੇ ਕੋਲ ਜੋ ਬਚਦਾ ਹੈ ਉਸ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ। ਸਰਕਾਰਾਂ ਤੋਂ ਗੁਹਾਰ ਲਗਾਈ ਜਾਂਦੀ ਹੈ ਕਿ ਸਰਕਾਰਾਂ ਘਰਾਂ ਨੂੰ ਸਸਤਾ ਕਰਨ ਜਾਂ ਫਿਰ ਵੱਧ ਤੋਂ ਵੱਧ ਰੁਜ਼ਗਾਰ ਦੇ ਮੌਕੇ ਪੈਦਾ ਕਰਨ। ਤੇ ਉਧਰ ਓਨਟਾਰੀਓ ਨੇ ਦਸੰਬਰ ਦੋ ਹਜ਼ਾਰ ਪੱਚੀ ਤੱਕ ਸੂਬੇ ਭਰ ਦੇ ਚਾਰ ਖੇਤਰਾਂ 'ਚ ਅੱਠ ਸੌ ਪੀਆਰ ਨਾਮਜ਼ਦਗੀਆਂ ਦੀ ਪੇਸ਼ਕਸ਼ ਕਰਨ ਦੇ ਉਦੇਸ਼ ਨਾਲ ਨਵਾਂ ਪੀਆਰ ਪਾਇਲਟ ਪ੍ਰੋਗਰਾਮ ਲਾਂਚ ਕੀਤਾ ਹੈ। ਓਨਟਾਰੀਓ ਨੇ ਖੇਤਰੀ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਤੇ ਸਥਾਨਕ ਅਰਥ ਵਿਵਸਥਾਵਾਂ ਨੂੰ ਹੁਲਾਰਾ ਦੇਣ ਦੇ ਉਦੇਸ਼ ਦੇ ਨਾਲ ਇਹ ਨਵਾਂ ਪੀਆਰ ਰਸਤਾ ਹੈ ਜਿਹੜਾ ਉਹ ਸ਼ੁਰੂ ਕੀਤਾ ਹੈ। ਓਨਟਾਰੀਓ ਇਮੀਗ੍ਰੈਂਟ ਨਾਮਜ਼ਦਗੀ ਪ੍ਰੋਗਰਾਮ ਨੇ ਆਪਣੇ ਨਵੀਨਤਮ ਪਾਇਲਟ ਪ੍ਰੋਗਰਾਮ ਖੇਤਰੀ ਆਰਥਿਕ ਵਿਕਾਸ ਇਮੀਗ੍ਰੇਸ਼ਨ ਪਾਇਲਟ ਦਾ ਉਦਘਾਟਨ ਕਰ ਦਿੱਤਾ ਹੈ। ਦੋ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਇਆ ਇਹ ਪ੍ਰੋਗਰਾਮ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਚੱਲੇਗਾ ਔਰ ਓਨਟਾਰੀਓ ਦੇ ਪੇਂਡੂ ਤੇ ਉੱਤਰੀ ਭਾਈਚਾਰਿਆਂ ਦੇ ਵਿੱਚ ਹਾਈਲੀ ਸਕਿਲਡ ਇਮੀਗ੍ਰੈਂਟਸ ਨੂੰ ਅਟਰੈਕਟ ਕਰਨ ਵਾਸਤੇ ਪ੍ਰੋਗਰਾਮ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਸੂਬੇ ਦੇ ਵਿੱਚ ਨਵੇਂ ਨਿਵਾਸੀਆਂ ਦਾ ਵੀ ਸਵਾਗਤ ਕੀਤਾ ਜਾਵੇਗਾ।
ਆਰ ਈ ਡੀ I pilot ਸੂਬੇ ਦੇ ਚਾਰ ਖਾਸ ਖੇਤਰਾਂ ਦੇ ਆਰਥਿਕ ਵਿਕਾਸ ਨੂੰ ਤਰਜੀਹ ਦੇਵੇਗਾ। ਹੁਨਰਮੰਦ ਨਵੇਂ ਆਉਣ ਵਾਲਿਆਂ ਲਈ ਅੱਠ ਸੌ ਨਾਮਜ਼ਦਗੀਆਂ ਨਿਰਧਾਰਿਤ ਕੀਤੀਆਂ ਜਾਣਗੀਆਂ। ਲਾਨਾਰਕ ਕਾਉਂਟੀ, ਲੀਡਜ਼ ਐਂਡ ਗ੍ਰੈਨਵਿਲ, ਸਾਰਨੀਆ ਲੈਮਸਟਨ, ਥੰਡਰ ਬੇ ਸ਼ਹਿਰ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈਣ ਵਾਲੇ ਖੇਤਰ ਨੇ। ਸਫਲ ਬਿਨੈਕਾਰਾਂ ਨੂੰ O I N P ਤੋਂ ਇੱਕ ਸੂਬਾਈ ਨਾਮਜ਼ਦਗੀ ਪ੍ਰਾਪਤ ਹੋਵੇਗੀ, ਜਿਸ ਦੀ ਵਰਤੋਂ ਉਹ P R ਲਈ ਸਿੱਧੇ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਕੈਨੇਡਾ 'ਚ ਅਰਜ਼ੀ ਦੇਣ ਲਈ ਕਰ ਸਕਦੇ ਨੇ। ਨਵਾਂ ਪਾਇਲਟ O I N P ਦੇ ਮਾਲਕ ਨੌਕਰੀ ਪੇਸ਼ਕਸ਼ ਸਟਰੀਮਸ ਦੇ ਅਧੀਨ ਕੰਮ ਕਰਨਗੇ। ਚਾਰ ਭਾਗ ਲੈਣ ਵਾਲੇ ਖੇਤਰਾਂ ਦੇ ਵਿੱਚੋਂ ਹਰੇਕ ਨੂੰ ਦੋ ਸੌ ਵਾਧੂ ਨਾਮਜ਼ਦਗੀਆਂ ਦੀ ਵੰਡ ਪ੍ਰਾਪਤ ਹੋਵੇਗੀ। ਇਹ ਨਾਮਜ਼ਦਗੀਆਂ ਤਿੰਨ ਨੌਕਰੀਆਂ ਦੀ ਪੇਸ਼ਕਸ਼ ਧਾਰਾਵਾਂ ਦੇ ਰਾਹੀਂ ਵੰਡੀਆਂ ਜਾਣਗੀਆਂ: ਵਿਦੇਸ਼ੀ ਵਰਕਰ ਧਾਰਾ, ਅੰਤਰਰਾਸ਼ਟਰੀ ਵਿਦਿਆਰਥੀ ਧਾਰਾ ਤੇ ਇਨ ਡਿਮਾਂਡ ਸਕਿੱਲਜ਼ ਸਟਰੀਮ ਦੇ ਵਿੱਚ। R E D I pilot ਦਾ ਮੁੱਖ ਟੀਚਾ ਉੱਚ ਮੰਗ ਵਾਲੇ ਉਦਯੋਗਾਂ 'ਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨਾ ਹੈ, ਜੋ ਖੇਤਰੀ ਵਿਕਾਸ ਲਈ ਮਹੱਤਵਪੂਰਨ ਹੈ। ਪਾਇਲਟ ਹੁਨਰਮੰਦ ਪ੍ਰਵਾਸੀਆਂ ਲਈ ਇੱਕ ਸਵਾਗਤਯੋਗ ਵਾਤਾਵਰਣ ਨੂੰ ਉਤਸ਼ਾਹਿਤ ਕਰਨ ਦੀ ਵਚਨਬੱਧਤਾ ਦਾ ਪ੍ਰਮਾਣ ਹੈ। ਇਹਨਾਂ ਖੇਤਰਾਂ 'ਚ ਸਿਹਤ ਸੰਭਾਲ, ਟੈਕਨੋਲੋਜੀ ਤੇ ਹੁਨਰਮੰਦ ਵਪਾਰ ਉਸਾਰੀ ਵੀ ਸ਼ਾਮਲ ਹੈ। ਆਰ ਈ ਡੀ I ਯੋਗਤਾ ਮਾਪਦੰਡ ਵੀ ਵੱਖਰੇ ਨੇ। ਇਸ ਨਵੇਂ ਪਾਇਲਟ ਪ੍ਰੋਗਰਾਮ ਲਈ ਯੋਗਤਾ ਪ੍ਰਾਪਤ ਕਰਨ ਲਈ ਬਿਨੈਕਾਰਾਂ ਨੂੰ O I N P ਦੇ ਮਾਲਕ ਨੌਕਰੀ ਦੀ ਪੇਸ਼ਕਸ਼ ਧਾਰਾਵਾਂ 'ਚੋਂ ਇੱਕ ਦੀਆਂ ਯੋਗਤਾਵਾਂ ਜ਼ਰੂਰਤਾਂ ਨੂੰ ਪੂਰਾ ਕਰਨਾ ਪੈਣਾ ਹੈ। ਮੰਗ ਦੇ ਵਿੱਚ ਹੁਨਰ ਸਟਰੀਮ, ਇਹ ਧਾਰਾ ਖਾਸ ਮੰਗ ਵਾਲੇ ਕਿੱਤਿਆਂ ਦੇ ਵਿੱਚ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦੀ ਹੈ, ਜੋ ਖੇਤਰੀ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਦੇ ਨੇ। ਨੌਕਰੀ ਦੀ ਪੇਸ਼ਕਸ਼ ਦੀਆਂ ਜ਼ਰੂਰਤਾਂ 'ਚ ਪੂਰਾ ਸਮਾਂ ਤੇ ਸਥਾਈ ਨੌਕਰੀ ਸ਼ਾਮਲ ਹੈ। ਨੌਕਰੀ ਓਨਟਾਰੀਓ 'ਚ ਆਧਾਰਿਤ ਇੱਕ ਯੋਗ ਕਿੱਤੇ 'ਚ ਹੋਣੀ ਚਾਹੀਦੀ ਹੈ। Wages ਕਿੱਤੇ ਲਈ ਔਸਤ ਤਨਖਾਹ ਨੂੰ ਪੂਰਾ ਕਰਨਾ ਜਾਂ ਇਸ ਤੋਂ ਵੱਧ ਤਨਖਾਹ ਲੈਣਾ ਜ਼ਰੂਰੀ ਹੈ। ਨੌਕਰੀ ਮਾਲਕ ਦੇ ਕਾਰੋਬਾਰੀ ਕਾਰਜਾਂ ਲਈ ਮਹੱਤਵਪੂਰਨ ਹੋਣੀ ਚਾਹੀਦੀ ਹੈ। ਉਮੀਦਵਾਰਾਂ ਦੀਆਂ ਲੋੜਾਂ ਦੇ ਵਿੱਚ ਕੀ ਕੁਝ ਸ਼ਾਮਿਲ ਹੈ? ਪਿਛਲੇ ਤਿੰਨ ਸਾਲਾਂ ਦੇ ਅੰਦਰ ਉਸੇ ਕਿੱਤੇ ਦੇ ਵਿੱਚ ਘੱਟੋ-ਘੱਟ ਨੌਂ ਮਹੀਨਿਆਂ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਹਾਈ ਸਕੂਲ ਡਿਪਲੋਮਾ ਜਾਂ ਇਸ ਦੇ ਬਰਾਬਰ ਦਾ ਕੋਈ ਹੋਰ ਕੋਰਸ ਪੂਰਾ ਕੀਤਾ ਹੋਣਾ ਚਾਹੀਦਾ ਹੈ। ਸੀ ਐਲ ਬੀ ਚਾਰ ਜਾਂ ਇਸ ਤੋਂ ਵੱਧ ਤੇ ਭਾਸ਼ਾ ਦੀ ਮੁਹਾਰਤ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਵਿਦੇਸ਼ੀ ਕਰਮਚਾਰੀ ਧਾਰਾ ਖਾਸ ਕਿੱਤਿਆਂ 'ਚ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਹੁਨਰਮੰਦ ਕਾਮਿਆਂ ਲਈ ਤਿਆਰ ਕੀਤੀ ਗਈ ਹੈ। ਅੰਤਰਰਾਸ਼ਟਰੀ ਵਿਦਿਆਰਥੀ ਧਾਰਾ ਯੋਗ ਕੈਨੇਡੀਅਨ ਸੰਸਥਾਵਾਂ ਦੇ ਹਾਲ ਹੀ ਦੇ ਗ੍ਰੈਜੂਏਟਾਂ ਲਈ ਤਿਆਰ ਕੀਤੀ ਗਈ ਹੈ, ਜਿਨ੍ਹਾਂ ਨੂੰ ਸੂਬੇ ਦੇ ਵਿੱਚ ਕਿਸੇ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਮਿਲੀ ਹੈ।
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।